ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿਆਲ ਸਿੰਘ, Dashmesh Fauj Rangreta Dal ਚੇਅਰਮੈਨ। ਦੋ ਤਿੰਨ ਪੇਜ ਨੇ, ਇੱਕ ਕਿਸਾਨ ਪੇਜ ਤੇ ਇੱਕ ਜੱਟ ਕਬੀਲਾ ਤੇ ਇੱਕ ਜੱਟ ਫਾਊਂਡੇਸ਼ਨ, ਕੋਈ ਇਦਾਂ ਦਾ ਜਿਹੜਾ ਹੈ ਜਾਂ ਜਥੇਬੰਦੀ ਹੈ ਜਾਂ ਪੇਜ ਹੈ। ਇਹਨਾਂ ਲੋਕਾਂ ਨੇ ਤਹੱਈਆ ਕੀਤਾ ਹੋਇਆ ਹੈ ਕਿ ਮਜ਼੍ਹਬੀ ਸਿੱਖ ਸਮਾਜ ਨੂੰ ਨੀਵਾਂ ਦਿਖਾਉਣ ਦਾ। ਪਰ ਇੱਥੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹਾਂ ਕਿ ਉਹ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ, ਜਿਨ੍ਹਾਂ ਨੂੰ ਉਹ ਵਡਿਆਈ ਬਖਸ਼ਦਾ ਏ ਨਾ, ਤੇ ਇਹੋ ਜਿਹੇ ਜਿਹੜੇ ਘੜੰਮ ਚੌਧਰੀ ਨੇ, ਇਹ ਕੁਝ ਨਹੀਂ ਵਿਗਾੜ ਸਕਦੇ ਉਹਨਾਂ ਦਾ, ਕਿਉਂਕਿ ਉਹਨਾਂ ਵੱਲ ਅਕਾਲ ਪੁਰਖ ਹੁੰਦਾ ਏ। ਉਸੇ ਤਰ੍ਹਾਂ ਜੇ ਗੱਲ ਕਰੀਏ ਕਿ ਬਾਬਾ ਵੀਰ ਸਿੰਘ ਬਾਰੇ ਇਹ ਲੋਕ ਬਹੁਤ ਗਲਤ ਲਿਖਦੇ ਨੇ ਤੇ ਹਵਾਲਾ ਦਿੰਦੇ ਨੇ ਪ੍ਰਾਚੀਨ ਪੰਥ ਪ੍ਰਕਾਸ਼ ਦਾ ਰਤਨ ਸਿੰਘ ਭੰਗੂ ਦਾ। ਉਸੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਮੈਂ ਇੱਥੇ ਇੱਕ ਗੱਲ ਕਰਨੀ ਚਾਹੁੰਦਾ, ਅਸੀਂ ਜਾਤ ਪਾਤ ਨੂੰ ਬੜ੍ਹਾਵਾ ਨਹੀਂ ਦਿੰਦੇ ਔਰ ਨਾ ਹੀ ਅਸੀਂ ਜਾਤ ਪਾਤ ਦੇ ਵਿੱਚ ਯਕੀਨ ਰੱਖਦੇ ਹਾਂ, ਕਿਉਂਕਿ ਜਿਸ ਦਿਨ ਅਸੀਂ ਖੰਡੇ ਬਾਟੇ ਦੀ ਪੌਲ ਲਈ ਸੀ, ਉਸ ਦਿਨ ਸਾਡੀ ਜਾਤ ਪਾਤ ਖਤਮ ਹੋ ਗਈ ਸੀ। ਸਾਡਾ ਧਰਮ ਸਿੱਖ ਤੇ ਅਸੀਂ ਮਜ਼੍ਹਬੀ ਸਿੱਖ। ਮਜ਼੍ਹਬੀ ਦਾ ਭਾਵ ਧਰਮ ਦਾ ਪੱਕਾ ਸਿੱਖ, ਕਿ ਅਸੀਂ ਆਪਣੇ ਧਰਮ ਦੇ ਪੱਕੇ ਸਿੱਖ ਹਾਂ। ਇਹ ਲੋਕ ਨੇ ਜਿਹੜੇ ਕਿਸਾਨ ਪੇਜ ਵਾਲੇ, ਜੱਟ ਕਬੀਲੇ ਵਾਲੇ, ਇਹਨਾਂ ਦੇ ਨਾਲ ਕਮੈਂਟ ਪੜ੍ਹਿਆ ਕਰੋ। ਇਹਨਾਂ ਨੇ ਕਮੈਂਟ ਦੇ ਵਿੱਚ ਕੀ ਗੰਦ ਘੋਲਿਆ ਏ, ਇਹਨਾਂ ਦੀ ਜਿਹੜੀ ਗੰਦੀ ਸੋਚ ਹੈ, ਮਾੜੀ ਸੋਚ ਹੈ, ਉਹ ਜੱਗ ਜ਼ਾਹਰ ਹੈ। ਇਹ ਲਿਖਦੇ ਨੇ ਕਿ ਸਿੱਖ ਧਰਮ ਜਿਹੜਾ ਏ ਉਹ ਚੂਹੜੇ ਤੇ ਚਮਿਆਰਾਂ ਦਾ ਧਰਮ ਨਹੀਂ ਹੈਗਾ, ਇਹ ਤੇ ਜੱਟਾਂ ਦਾ ਤੇ ਖੱਤਰੀਆਂ ਦਾ ਧਰਮ ਹੈ। ਮੈਂ ਇਹਨਾਂ ਇੱਕ ਇਹਨਾਂ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜੇ ਤੁਹਾਡਾ ਧਰਮ ਹੈ ਲਾਹਨਤੀਓ, ਫਿਰ ਬਦਾਵੇ ਕਿਉਂ ਦਿੱਤੇ ਸੀ ਗੁਰੂ ਮਹਾਰਾਜ ਨੂੰ? ਜੇ ਤੁਹਾਡਾ ਧਰਮ ਹੈ ਤੇ ਫਿਰ ਤੁਸੀਂ ਗੁਰੂ ਮਹਾਰਾਜ ਦੇ ਘੋੜੇ ਦੀਆਂ ਲਗਾਮਾਂ ਫੜ ਕੇ ਤਨਖਾਹਾਂ ਕਿਉਂ ਮੰਗੀਆਂ ਸੀ? ਜੇ ਤੁਹਾਡਾ ਧਰਮ ਹੈ ਫਿਰ ਉਹਦੀ ਰਾਖੀ ਤੇ ਕਰਦੇ। ਅੱਜ ਅਠਾਰਵੀਂ ਸਦੀ ਤੋਂ ਲੈ ਕੇ ਅੱਜ ਦੋ ਹਜ਼ਾਰ ਪੱਚੀ ਸੰਨ ਚੱਲਦਾ ਏ।
ਕਿ ਤੁਸੀਂ ਲੋਕਾਂ ਨੇ ਸਿੱਖ ਪੰਥ ਦਾ ਜੋ ਮਜ਼ਾਕ ਬਣਾ ਕੇ ਰੱਖਿਆ ਹੋਇਆ ਏ, ਜੋ ਸਿੱਖ ਪੰਥ ਦੇ ਹਾਲਾਤ ਤੁਸੀਂ ਕਰ ਦਿੱਤੇ ਨੇ, ਇਹ ਤਾਂ ਜੱਗ ਜ਼ਾਹਰ ਹੈ। ਤੁਸੀਂ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਜਿਹੜੀ ਬਣਾਈ ਹੋਈ ਮਰਿਆਦਾ ਏ, ਖੰਡੇ ਬਾਟੇ ਦੀ ਪੌਲ ਦੀ ਜਿਹੜੀ ਆ, ਤੁਸੀਂ ਉਹਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ ਨੇ। ਤੁਸੀਂ ਤਾਂ ਇਨਸਾਨ ਨੂੰ ਇਨਸਾਨ ਨਹੀਂ ਰਹਿਣ ਦਿੱਤਾ। ਮੰਨਦੇ ਆ ਕਿ ਬ੍ਰਾਹਮਣ ਨੇ ਚਾਰ ਵਰਨ ਬਣਾਏ, ਮੰਨਦੇ ਆ ਕਿ ਬ੍ਰਾਹਮਣ ਨੇ ਇਨਸਾਨ ਨੂੰ ਵੰਡ ਦਿੱਤਾ ਜਾਤਾਂ ਪਾਤਾਂ ਦੇ ਵਿੱਚ, ਪਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਸੇ ਜਾਤਾਂ ਪਾਤਾਂ ਨੂੰ ਖਤਮ ਕਰਕੇ ਖੰਡੇ ਬਾਟੇ ਦੀ ਪੌਲ ਦਿੱਤੀ ਸੀ ਤੇ ਇੱਕੇ ਬਾਟੇ ਦੇ ਵਿੱਚ ਸਾਰਿਆਂ ਨੂੰ ਅੰਮ੍ਰਿਤ ਪਾਨ ਕਰਵਾ ਦਿੱਤਾ ਸੀ। ਔਰ ਤੁਹਾਡੀ ਵਰਗੀ ਨਸਲ ਦੇ ਕੁਝ ਪਹਾੜੀ ਲੋਕ ਵੀ, ਪਹਾੜੀ ਰਾਜੇ ਵੀ ਰਾਜੇ ਵੀ ਸੀ, ਜਿਹੜੇ ਗੁਰੂ ਮਹਾਰਾਜ ਨੂੰ ਕਹਿੰਦੇ ਸੀ ਕਿ ਅਸੀਂ ਵੀ ਅੰਮ੍ਰਿਤ ਛਕਣ ਨੂੰ ਤਿਆਰ ਹਾਂ, ਸਾਡਾ ਬਾਟਾ ਵੱਖਰਾ ਕਰ ਦਿਓ। ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ ਸੀ, "ਮੈਂ ਹੂੰ ਮਜ਼ਹਬੀ, ਮਜ਼ਹਬ ਹਮਾਰਾ, ਹਿੰਦੂ ਤੁਰਕ ਦੋ ਸੇ ਨਿਆਰਾ।" ਉਹਨਾਂ ਨੇ ਕਿਹਾ ਸੀ, ਇੱਕੇ ਲਾਈਨ ਦੇ ਵਿੱਚ ਲੱਗ ਕੇ ਇੱਕ ਇੱਕੋ ਬਾਣੀ ਤੇ ਇੱਕੋ ਬਾਟੇ ਦੇ ਜੇ ਧਾਰਨੀ ਬਣਨਾ ਹੈ ਤੇ ਇੱਕੇ ਲਾਈਨ ਦੇ ਵਿੱਚ ਲੱਗ ਜਾਓ। ਪਰ ਤੁਹਾਡੇ ਵਰਗੀ ਜਿਹੜੀ ਗੰਦੀ ਸੋਚ ਸੀ ਉਹਨਾਂ ਦੀ, ਉਹ ਜਿਹੜੀ ਸੀ ਉੱਥੇ ਨਹੀਂ ਟਿਕੀ। ਤੇ ਉਸੇ ਤਰ੍ਹਾਂ ਤੁਹਾਡੀ ਜਿਹੜੀ ਗੰਦੀ ਸੋਚ ਅੱਜ ਜਿਹੜੀ ਆ ਵੱਧ ਫੁੱਲ ਗਈ ਆ। ਜੇ ਤੁਸੀਂ ਕਹਿੰਦੇ ਕਹਿੰਦੇ ਕਿ ਇਹ ਜਿਹੜਾ ਧਰਮ ਸਿੱਖ ਧਰਮ ਹੈ, ਜੱਟਾਂ ਦਾ ਤੇ ਖੱਤਰੀਆਂ ਦਾ ਧਰਮ ਹੈ, ਜਦੋਂ ਸਾਹਿਬ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਖਿਆ ਸੀ, ਕੋਈ ਨਿੱਤਰੇ ਮੈਦਾਨ ਦੇ ਵਿੱਚ ਦਿੱਲੀ ਤੋਂ ਸੀਸ ਲੈ ਕੇ ਆਏ, ਕਿੱਥੇ ਗਏ ਸੀ ਉਦੋਂ? ਕਿਹੜੀਆਂ ਖੁੱਡਾਂ ਦੇ ਵਿੱਚ ਵੜੇ ਸੀ ਕਿ ਤੁਹਾਡੇ ਕੰਨਾਂ ਤੱਕ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਵਾਜ਼ ਨਹੀਂ ਸੀ ਪਹੁੰਚੀ? ਉਦੋਂ ਤੇ ਫਿਰ ਮੈਦਾਨ ਦੇ ਵਿੱਚ ਭਾਈ ਜੈਤਾ ਜੀ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਮੈਦਾਨ ਦੇ ਵਿੱਚ ਆਏ ਸੀ। ਤਾਂ ਉਸੇ ਤਰ੍ਹਾਂ ਤਰਖਾਣ ਸਿੱਖ ਵੀਰ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਰਫਲ ਭੇਟਾ ਕੀਤੀ।
ਤਾਂ ਉਸ ਸਿੱਖ ਨੇ ਉਸ ਰਫਲ ਦੀ ਬੜੀ ਸਿਫਤ ਕੀਤੀ। ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖਿਆ ਸੀ ਕਿ ਇਸ ਰਫਲ ਦਾ ਜਿਹੜਾ ਨਿਸ਼ਾਨਾ ਹੈ, ਉਹ ਬਹੁਤ ਕਾਰਗਰ ਨਿਸ਼ਾਨਾ ਹੈ। ਤੇ ਉਸ ਰਫਲ ਦੇ ਨਿਸ਼ਾਨੇ ਨੂੰ ਪਰਖਣ ਵਾਸਤੇ ਡੱਲੇ ਚੌਧਰੀ ਨੂੰ ਜਦੋਂ ਆਖਿਆ ਗਿਆ ਕਿ ਤੁਸੀਂ ਆਓ ਅੱਗੇ, ਤੇ ਡੱਲੇ ਚੌਧਰੀ ਦੀਆਂ ਚੀਕਾਂ ਨਿਕਲੀਆਂ, ਜਿੱਦਾਂ ਅੱਜ ਤੁਹਾਡੇ ਲੋਕਾਂ ਦੀਆਂ ਚੀਕਾਂ ਨਿਕਲਦੀਆਂ ਪਈਆਂ ਨੇ। ਤੇ ਉਸ ਟਾਈਮ ਤੇ ਦੋ ਸਕੇ ਭਰਾ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਮੈਦਾਨ ਦੇ ਵਿੱਚ ਨਿੱਤਰ ਕੇ ਸਾਹਮਣੇ ਆਏ ਔਰ ਗੁਰੂ ਮਹਾਰਾਜ ਦੀ ਕਸਵੱਟੀ ਤੇ ਉਹ ਦੋਨੇ ਮਜ਼੍ਹਬੀ ਸਿੱਖ ਯੋਧੇ ਖਰੇ ਉਤਰੇ, ਜਿਨ੍ਹਾਂ ਨੂੰ ਤੁਸੀਂ ਅੱਜ ਗਦਾਰ ਦੱਸਦੇ ਜੋ। ਉਹ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਸਵੱਟੀ ਤੇ ਖਰੇ ਉਤਰਨ ਵਾਲੇ ਯੋਧੇ, ਉਹ ਪੰਥ ਦੇ ਨਾਲ ਗਦਾਰੀ ਕਰ ਸਕਦੇ ਨੇ? ਉਹ ਪੰਥ ਦੇ ਗਦਾਰ ਹੋ ਸਕਦੇ ਨੇ? ਤੁਹਾਡੇ ਵਰਗੇ ਜ਼ਰੂਰ ਹੋ ਸਕਦੇ ਨੇ, ਪਰ ਜਿਹੜੇ ਗੁਰੂ ਮਹਾਰਾਜ ਦੇ ਇਮਤਿਹਾਨ ਦੇ ਵਿੱਚੋਂ ਪਾਸ ਹੋਏ ਹੋਣ, ਉਹ ਪੰਥ ਦੇ ਹਮਾਇਤੀ, ਪੰਥ ਨੂੰ ਅੱਗੇ ਲਿਜਾਣ ਵਾਲੇ ਤਾਂ ਹੋ ਸਕਦੇ ਨੇ, ਪਰ ਤੁਹਾਡੇ ਵਰਗੀ ਸੋਚ ਵਾਲੇ ਨਹੀਂ ਹੋ ਸਕਦੇ। ਔਰ ਉਸ ਤੋਂ ਬਾਅਦ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਪੂਰਾ ਸਾਥ ਦਿੱਤਾ। ਔਰ ਜਦੋਂ ਨੰਦੇੜ ਸਾਹਿਬ ਹਜ਼ੂਰ ਸਾਹਿਬ ਤੋਂ ਚੱਲਦੇ ਨੇ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਨਿਸ਼ਾਨ ਦਿੱਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ। ਉਹ ਨਿਸ਼ਾਨ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਦੇ ਕੋਲ ਸੀ। ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਆਖਿਆ ਸੀ ਕਿ ਇਹਨਾਂ ਨਿਸ਼ਾਨਾਂ ਦੇ ਥੱਲੇ ਰਹਿ ਕੇ ਪੰਥ ਦੀ ਅਗਵਾਈ ਕਰਨੀ ਹੈ। ਔਰ ਸਰਹੰਦ ਨੂੰ ਤਬਾਹ ਕਰਨ ਤੋਂ ਬਾਅਦ ਸਰਹੰਦ ਦਾ ਗਵਰਨਰ ਬਾਬਾ ਵੀਰ ਸਿੰਘ ਨੂੰ ਲਾਇਆ ਜਾਂਦਾ ਹੈ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ। ਔਰ ਤੁਸੀਂ ਲੋਕ ਦੱਸਦੇ ਜੋ ਬਾਬਾ ਵੀਰ ਸਿੰਘ ਨੂੰ ਪੰਥ ਦਾ ਗਦਾਰ। ਪੰਥ ਦੇ ਜਿਹੜੇ ਗਦਾਰ ਸੀ, ਉਹਨਾਂ ਨੂੰ ਤਾਂ ਤੁਸੀਂ ਬਹਾਦਰ ਤੇ ਮਹਾਰਾਜੇ ਕਹਿ ਕੇ ਪੁਕਾਰਦੇ ਜੋ, ਜਿਨ੍ਹਾਂ ਨੇ ਪੰਥ ਦੇ ਨਾਲ ਧਰੋਹ ਕਮਾਇਆ, ਪੰਥ ਦੀਆਂ ਜੜ੍ਹਾਂ ਵੱਢੀਆਂ। ਔਰ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਰਤਨ ਸਿੰਘ ਭੰਗੂ ਜਿਹੜਾ ਲਿਖਦਾ ਏ, ਕਿਉਂਕਿ ਉਹ ਜੇ ਸਿੱਧਾ ਲਿਖਦਾ।
ਤੇ ਤੁਹਾਡੀਆਂ ਜਿਹੜੀਆਂ ਕੀਤੀਆਂ ਹੋਈਆਂ ਕਰਤੂਤਾਂ ਜੱਗ ਜ਼ਾਹਰ ਹੋਣੀਆਂ ਸੀ। ਜਿਹੜੀ ਜਿਹੜਾ ਰਤਨ ਸਿੰਘ ਭੰਗੂ ਲਿਖਦਾ ਏ ਕਿ ਵੀਰ ਸਿੰਘ ਨੇ ਆਪਣੀ ਫੌਜ ਮਰਵਾ ਮਰਵਾ ਲਈ, ਵੀਰ ਸਿੰਘ ਨੇ ਆਪਣੀ ਫੌਜ ਮਰਵਾਈ ਨਹੀਂ। ਅਕਾਲ ਤਖਤ ਸਾਹਿਬ ਤੇ ਧੋਖੇ ਦੇ ਨਾਲ ਬੁਲਾ ਕੇ, ਜਿਹਨੂੰ ਤੁਸੀਂ ਮਹਾਰਾਜਾ ਆਲਾ ਸਿੰਘ ਕਹਿੰਦੇ ਜੋ, ਉਹਨੇ ਤੇ ਉਹਦਾ ਜਿਹੜਾ ਪਿਆਲੀ ਯਾਰ ਸੀ ਚੜਤ ਸਿੰਘ ਸ਼ੁਕਰ ਚੱਕੀਆ, ਇਹਨਾਂ ਨੇ ਧੋਖੇ ਦੇ ਨਾਲ ਬਾਬਾ ਵੀਰ ਸਿੰਘ ਨੂੰ ਉੱਥੇ ਬੁਲਾ ਕੇ ਤੇ ਉਹਨਾਂ ਦੇ ਸਾਥੀਆਂ ਦੇ ਸ਼ਸਤਰ ਜਮ੍ਹਾਂ ਕਰਕੇ ਅਕਾਲ ਤਖਤ ਸਾਹਿਬ ਦੇ ਅੰਦਰ ਜਿਹੜਾ ਖੂਹ ਆ, ਪੰਜ ਪੰਜ ਜਾਣਿਆਂ ਦਾ ਜਥਾ ਬਣਾ ਕੇ ਤੇ ਤੁਸੀਂ ਉਹਨਾਂ ਨੂੰ ਸ਼ਹੀਦ ਕਰਕੇ ਰੰਗਰੇਟਿਆਂ ਨੂੰ, ਮਜ਼੍ਹਬੀ ਸਿੱਖਾਂ ਨੂੰ ਖੂਹ ਦੇ ਵਿੱਚ ਸੁੱਟਿਆ ਤੇ ਬਹੁਤ ਤਾਦਾਦ ਦੇ ਵਿੱਚ ਜਿਹੜੀ ਫੌਜ ਸੀ ਬਾਬਾ ਵੀਰ ਸਿੰਘ ਦੀ, ਉੱਥੇ ਕਤਲ ਕੀਤੀ ਗਈ। ਤੇ ਜਿੱਦਾਂ ਹੀ ਪਤਾ ਲੱਗਾ ਬਾਬਾ ਵੀਰ ਸਿੰਘ ਨੂੰ, ਉਹਨਾਂ ਨੇ ਫਿਰ ਮੁਕਾਬਲਾ ਕੀਤਾ। ਆਖਰ ਖਾਲੀ ਹੱਥ ਸੀ ਬਾਬਾ ਵੀਰ ਸਿੰਘ। ਕਿੰਨਾ ਕੁ ਚਿਰ ਪੰਥ ਦੇ ਗਦਾਰਾਂ ਦਾ ਮੁਕਾਬਲਾ ਕਰਦਾ ਖਾਲੀ ਹੱਥ, ਪਰ ਉਸ ਯੋਧੇ ਨੇ ਆਖਰੀ ਦਮ ਤੱਕ ਮੁਕਾਬਲਾ ਕੀਤਾ। ਔਰ ਜਿਹੜੇ ਬਾਕੀ ਮਜ਼੍ਹਬੀ ਸਿੱਖਾਂ ਨੂੰ ਜਦੋਂ ਪਤਾ ਲੱਗਾ ਕਿ ਉੱਥੇ ਇਹ ਕੁਝ ਹੋਣ ਡਿਆ ਏ, ਉਹ ਫਿਰ ਕੁਝ ਅਸਾਮ ਨੂੰ ਚਲ ਗਏ। ਅੱਜ ਜਿਹੜੇ ਅਸਾਮ ਦੇ ਵਿੱਚ ਮਜ਼੍ਹਬੀ ਸਿੱਖ ਜਿਹੜੇ ਵਸੇ ਹੋਏ ਨੇ, ਉਸੇ ਟਾਈਮ ਦੇ ਗਏ ਹੋਏ ਨੇ। ਕੁਝ ਕਸ਼ਮੀਰ ਨੂੰ ਚਲ ਗਏ, ਕੁਝ ਯੂਪੀ ਵਾਲੀ ਸਾਈਡ ਤੇ ਚਲੇ ਗਏ, ਹੋਰ ਦਿਸ਼ਾਵਾਂ ਦੇ ਵਿੱਚ ਉਹ ਚਲੇ ਗਏ। ਤੇ ਜਿਹੜੇ ਪੰਜਾਬ ਦੇ ਵਿੱਚ ਵਸ ਗਏ ਮਜ਼੍ਹਬੀ ਸਿੱਖ, ਇਹਨਾਂ ਲੋਕਾਂ ਨੇ ਉਹਨਾਂ ਦਾ ਇੰਨਾ ਜੀਣਾ ਹਰਾਮ ਕਰ ਦਿੱਤਾ, ਉਹਨਾਂ ਨੂੰ ਇੰਨਾ ਤਰਸਾਇਆ, ਆਪਣੇ ਗੁਲਾਮ ਬਣਾ ਲਿਆ। ਪਹਿਲੀ ਵਾਰ ਮਜ਼੍ਹਬੀ ਸਿੱਖ ਜੇ ਕਿਸੇ ਦਾ ਸੀਰੀ ਲੱਗਾ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਤੇ ਆਪਣੇ ਪੇਟ ਦੀ ਅੱਗ ਬੁਝਾਉਣ ਵਾਸਤੇ ਸੀਰੀ ਪੂਣਾ ਕਰਨਾ ਪਿਆ। ਇਸ ਕਰਕੇ ਜੋ ਤੁਸੀਂ ਆ ਕਿਸਾਨ ਪੇਜ ਵਾਲੇ ਨੇ, ਜੋ ਤੁਸੀਂ ਬਕਵਾਸ ਕਰ ਮਾਰਦੇ ਜੋ।
ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ, ਉਹਨਾਂ ਦੀ ਇੱਕ ਵੀਡੀਓ ਜਨਤਕ ਹੋਈ ਹੈ। ਉਹਨਾਂ ਨੇ ਵੀਡੀਓ ਪਾ ਕੇ ਚੇਤਾਵਨੀ ਦਿੱਤੀ ਏ, ਜੇ ਤੁਹਾਡੇ ਕੋਲ ਕੋਈ, ਜਿਹੜੇ ਤੁਸੀਂ ਗ੍ਰੰਥਾਂ ਦੇ ਹਵਾਲੇ ਦਿੰਦੇ ਜੋ, ਜੇ ਕੁਝ ਹੈ ਤੇ ਲੈ ਕੇ ਆਓ। ਟਾਈਮ ਵੀ ਤੁਹਾਡਾ, ਜਗ੍ਹਾ ਵੀ ਤੁਹਾਡੀ, ਫਿਰ ਉੱਥੇ ਦੱਸਾਂਗੇ ਗਦਾਰ ਕੌਣ ਹੈ ਔਰ ਪੰਥ ਦੇ ਹਮਾਇਤੀ ਕੌਣ ਹੈ। ਮੈਂ ਪਹਿਲੋਂ ਵੀਰਾਂ ਨੂੰ ਬੇਨਤੀ ਕਰਦਾ ਕਿ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਦੀ ਇਹ ਜਿਹੜੀ ਵੀਡੀਓ ਹੈ, ਇਹ ਸੁਣੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸੰਗਤ ਜੀ, ਉਹ ਇੱਕ ਅਖੌਤੀ ਪੇਜ ਬਣਿਆ ਹੈ ਕਿਸਾਨ ਦੇ ਨਾਮ ਤੇ, ਜਿਸ ਦੇ ਉੱਤੇ ਵਾਰ-ਵਾਰ ਮਜ਼੍ਹਬੀ ਸਿੱਖਾਂ ਨੂੰ ਅਪਮਾਨਿਤ ਕੀਤਾ ਜਾ ਰਿਹਾ ਹੈ ਤੇ ਹੁਣ ਬਾਬਾ ਵੀਰ ਸਿੰਘ ਜੀ ਬਾਰੇ ਉੱਥੇ ਗਲਤ ਸ਼ਬਦਾਵਲੀ ਬੋਲੀ ਜਾ ਰਹੀ ਹੈ। ਮੈਂ ਸੰਗਤ ਨੂੰ ਪਹਿਲਾਂ ਦੱਸ ਦਿੰਦਾ ਕਿ ਬਾਬਾ ਵੀਰ ਸਿੰਘ ਜੀ ਉਹ ਮਹਾਨ ਸ਼ਖਸੀਅਤ ਸਨ ਜਿਨ੍ਹਾਂ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੋਲੀ ਦੀ ਪਰਖ ਦੇ ਵਿੱਚੋਂ ਸਫਲਤਾ ਪ੍ਰਾਪਤ ਕੀਤੀ ਸੀ ਤੇ ਸਤਿਗੁਰੂ ਜਿੰਨਾ ਚਿਰ ਜੋਤੀ ਜੋਤ ਇਸ ਸਥਾਨ ਆਪਣਾ ਸੰਸਾਰ ਤੋਂ ਨਹੀਂ ਗਏ, ਗੁਰੂ ਸਾਹਿਬ ਦੀ ਤਨ ਮਨ ਧਨ ਨਾਲ ਸੇਵਾ ਕੀਤੀ ਤੇ ਗੁਰੂ ਸਾਹਿਬ ਤੋਂ ਬਾਅਦ ਵੀ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਫੌਜਾਂ ਦੇ ਨਾਲ ਰਲ ਕੇ ਸਤਿਗੁਰਾਂ ਦੇ ਜਿਹੜੇ ਦੋਖੀ ਸਨ ਗੁਰੂ ਘਰ ਦੇ, ਉਹਨਾਂ ਨੂੰ ਸੋਧਣ ਦੇ ਵਿੱਚ ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਸ਼ੇ ਦੇ ਅਨੁਸਾਰ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਦੇ ਕੇ ਅਹਿਮ ਰੋਲ ਨਿਭਾਇਆ ਸੀ। ਉਹ ਬਾਬਾ ਵੀਰ ਸਿੰਘ ਜੀ ਸਨ। ਸੋ ਜਿਹੜੇ ਉਹਨਾਂ ਬਾਰੇ ਗਲਤ ਪ੍ਰਚਾਰ ਕਰ ਰਹੇ ਆ, ਉਹਨਾਂ ਨੂੰ ਤਾੜਨਾ ਵਾ, ਚਾਹੇ ਤੇ ਬਾਜ ਆ ਜਾਓ, ਨਹੀਂ ਤੇ ਜਿਹੜੇ ਆਪਣੇ ਤੁਹਾਡੇ ਕੋਲ ਗ੍ਰੰਥ ਹਨ, ਗ੍ਰੰਥਾਂ ਦੇ ਪੁਰਾਤਨ ਜਿਹੜੇ ਇਤਿਹਾਸਕ ਹਵਾਲੇ ਹਨ, ਉਹ ਲੈ ਕੇ ਆਓ, ਆਪਾਂ ਖੁੱਲੀ ਵਿਚਾਰ ਚਰਚਾ ਕਰ ਲੈਂਦੇ ਆ। ਜਗ੍ਹਾ ਵੀ ਤੁਸੀਂ ਚੁਣ ਲਓ, ਆਪਾਂ ਉੱਥੇ ਆਪਣਾ ਇਹ ਸਾਬਤ ਕਰਾਂਗੇ ਕਿ ਕੌਣ ਕੌਣ ਗਦਾਰ ਆ, ਕੌਣ ਕੌਣ ਨਹੀਂ ਗਦਾਰ। ਹਾਂ, ਜੇ ਨਹੀਂ ਹੁੰਦਾ ਤੇ ਜਿਹੜੀ ਫੈਡਰੇਸ਼ਨ ਇਹ ਕੰਮ ਕਰ ਰਹੀ ਆ, ਜਿਨ੍ਹਾਂ ਲੋਕਾਂ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਹੈ, ਜਾਲੀ ਪੇਜ ਬਣਾ ਕੇ ਉਹਨਾਂ ਨੂੰ ਪਕੜ ਕੇ ਉਹਨਾਂ ਦੇ ਨੱਕ ਦੇ ਵਿੱਚੋਂ ਦੀ ਸੂਆ ਲੰਘਾ ਕੇ ਨੱਥ ਪਾ ਕੇ ਤੇ ਉਹਨਾਂ ਨੂੰ ਘੜੀਸ ਕੇ ਲਿਆਂਦਾ ਜਾਊਗਾ ਪੰਥ ਦੀ ਕਚਹਿਰੀ ਵਿੱਚ। ਤੇ ਜੇ ਉਹ ਨਹੀਂ ਮੰਨਦੇ, ਜੇ ਉਹ ਨਹੀਂ ਇਹ ਆਪਣਾ ਹਰਕਤਾਂ ਤੋਂ ਬਾਜ ਆਉਂਦੇ, ਤੇ ਉਹਨਾਂ ਦੇ ਇੰਨੇ ਟੋਟੇ ਕੀਤੇ ਜਾਣਗੇ, ਇੰਨੇ ਟੋਟੇ ਕੀਤੇ ਜਾਣਗੇ ਕਿ ਉਹਨਾਂ ਦੀਆਂ ਪੁਸ਼ਤਾਂ ਗਿਣਦੀਆਂ ਰਹਿਣਗੀਆਂ ਤਾਂ ਵੀ ਗਿਣੇ ਨਹੀਂ ਜਾਣੇ। ਇਹ ਜਿਹੜਾ ਸਾਡੇ ਨਾਲ ਪੰਗਾ ਲੈ ਰਹੇ ਆ, ਸਾਡੀ ਮਿਸਲ ਬਾਰੇ ਗਲਤ ਬੋਲ ਰਹੇ ਆ, ਉਹਨਾਂ ਨੂੰ ਇਹ ਤਾੜਨਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰਗ ਜਾਵੇ, ਨਿਹਾਲ ਜਾਵੇ, ਬਹਾਦਰ ਬਲੀ ਬਾਬਾ ਵੀਰ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਹਾਂਜੀ, ਤੁਸੀਂ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਦੀ ਜਿਹੜੀ ਵੀਡੀਓ ਉਹ ਵੀ ਸੁਣੀ ਔਰ ਇਹਨਾਂ ਲੋਕਾਂ ਨੂੰ, ਗੰਦੀ ਸੋਚ ਵਾਲੇ ਲੋਕਾਂ ਨੂੰ ਤਾੜਨਾ ਕੀਤੀ ਹੈ, ਚੇਤਾਵਨੀ ਦਿੱਤੀ ਹੈ, ਬੰਦੇ ਦੇ ਪੁੱਤ ਬਣ ਜਾਓ, ਨਹੀਂ ਤੇ ਤੁਹਾਡੇ ਨੱਕ ਦੇ ਵਿੱਚ ਸੂਵੇ ਦੇ ਨਾਲ ਨੱਥ ਪਾ ਕੇ ਪੰਥ ਦੀ ਕਚਹਿਰੀ ਦੇ ਵਿੱਚ ਲਿਆਂਦਾ ਜਾਵੇਗਾ ਤੇ ਤੁਹਾਡੇ ਇੰਨੇ ਟੋਟੇ ਕੀਤੇ ਜਾਣਗੇ, ਤੁਹਾਡੀਆਂ ਆਉਣ ਵਾਲੀਆਂ ਜਿਹੜੀਆਂ ਪੁਸ਼ਤਾਂ ਉਹਨਾਂ ਦੇ ਕੋਲੋਂ ਨਹੀਂ ਗਿਣੇ ਜਾਣੇ। ਬੰਦੇ ਦੇ ਪੁੱਤ ਬਣ ਕੇ ਇਹ ਜਿਹੜੀ ਬਕਵਾਸ ਤੁਸੀਂ ਕਰ ਰਹੇ ਹੋ ਮਜ਼ਹਬੀ ਸਿੱਖ ਸਮਾਜ ਪ੍ਰਤੀ, ਇਹ ਬੰਦ ਕਰ ਦਿਓ, ਨਹੀਂ ਤੇ ਆਪਣੇ ਜਿਹੜੇ ਪੁੱਠੇ ਦਿਨ ਹੈ ਉਹ ਗਿਣਨੇ ਸ਼ੁਰੂ ਕਰ ਦਿਓ। ਸੋ ਦਾਸ ਦੀਆਂ ਇੰਨੀਆਂ ਇੱਕ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।